ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ ਪੰਜਾਬੀ ਬੋਲੀਆਂ ਤੇ। ਤੇ ਅੱਜ ਆਪਾਂ ਬੋਲੀਆਂ ਉਸ ਤੋਂ ਅੱਗੇ ਲੈ ਕੇ ਆਏ ਹਾਂ ਜਿਹੜੀਆਂ ਆਪਣੀਆਂ ਬੋਲੀਆਂ ਰਹਿ ਗਈਆਂ ਸੀ, ਠੀਕ ਹੈ। ਤੇ ਚਲੋ ਤੁਸੀਂ ਜੇ ਤੁਹਾਨੂੰ ਬੋਲੀਆਂ ਵਧੀਆ ਲੱਗੀਆਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਵੀ ਕਰਿਓ। ਲਾੜਾ ਪੜ੍ਹਿਆ ਸੁਣੀਂਦਾ, ਗੂੜ੍ਹਿਆ ਸੁਣੀਂਦਾ, ਲਾੜਾ ਪੜ੍ਹਿਆ ਸੁਣੀਂਦਾ, ਗੂੜ੍ਹਿਆ ਸੁਣੀਂਦਾ, ਮੇਰੀ ਸਿੱਠਣੀ ਵਾਚ ਜਾ ਆ ਕੇ ਨੀ ਝੂਠ ਜਰਨੀ ਦਾ ਗੱਪ ਮਾਰ ਨੀ। ਬੈਠਾ ਬਿੱਲ ਬਤੌਰੀ ਮੰਗਣਾ ਚਾ ਕੇ, ਬੈਠਾ ਬਿੱਲ ਬਤੌਰੀ ਮੰਗਣਾ ਚਾ ਕੇ। ਗਿੱਧਾ ਗਿੱਧਾ ਕਰੇ ਮੁਟਿਆਰੇ, ਗਿੱਧਾ ਗਿੱਧਾ ਕਰੇ ਮੁਟਿਆਰੇ, ਗਿੱਧਾ ਪਊ ਬਥੇਰਾ ਨੀ। ਘੁੰਡ ਚੁੱਕੇ ਤਾਂ ਵੇਖ ਰਕਾਨੇ, ਘੁੰਡ ਚੁੱਕੇ ਤਾਂ ਵੇਖ ਰਕਾਨੇ, ਭਰਿਆ ਪਿਆ ਬਨੇਰਾ ਨੀ। ਜੇ ਤੈਨੂੰ ਧੁੱਪ ਲੱਗਦੀ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ। ਜਾਂ ਫਿਰ ਐਵੇਂ ਬੋਲ ਸਕਦੇ ਹਾਂ, ਆ ਜਾ ਵੇ ਮਿੱਤਰਾ, ਲਾ ਲੈ ਦਿਲ ਵਿੱਚ ਡੇਰਾ ਵੇ, ਆ ਜਾ ਵੇ ਮਿੱਤਰਾ, ਲਾ ਲੈ ਦਿਲ ਵਿੱਚ ਡੇਰਾ। ਟਾਹੀਆਂ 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 ਜਿਉਣੇ ਮੋੜ ਦੀਆਂ, ਜਿਉਣੇ ਮੋੜ ਦੀਆਂ ਸਭ ਰੰਗੀਆਂ ਭਰਜਾਈਆਂ, ਉੱਚੇ ਟਿੱਬੇ ਗਈਆਂ ਰੇਤ ਨੂੰ, ਉੱਚੇ ਟਿੱਬੇ ਗਈਆਂ ਰੇਤ ਨੂੰ, ਪਾਣੀ ਤੋਂ ਮਰਨ ਤਿਹਾਈਆਂ। ਪਾਣੀ ਮੰਗੇ ਦੁੱਧ ਦਿੰਦੀਆਂ, ਪਾਣੀ ਮੰਗੇ ਦੁੱਧ ਦਿੰਦੀਆਂ, ਜੱਗ ਜਿਉਣ ਵੱਡੀਆਂ ਭਰਜਾਈਆਂ। ਰੋਹ ਦੀ ਕਿੱਕਰੇ ਨੀ, ਰੋਹ ਦੀ ਕਿੱਕਰੇ ਨੀ, ਤੇਰੇ ਨਾਲ ਪ੍ਰੀਤਾਂ ਪਾਈਆਂ। ਅੱਗ ਗੱਡੀ ਨੂੰ ਲਾ ਕੇ ਡਾਕੂ ਲੁੱਟਦੇ, ਅੱਗ ਗੱਡੀ ਨੂੰ ਲਾ ਕੇ ਡਾਕੂ ਲੁੱਟਦੇ, ਹੁਣ ਹੋ ਗਈਆਂ ਤਕੜਾਈਆਂ। ਹੋ ਗਏ ਹੋ ਲੈ ਨੀ ਬੱਲੀਏ, ਖਬਰਾਂ ਯਾਰ ਦੀਆਂ ਆਈਆਂ, ਹੋ ਲੈ ਨੀ ਬੱਲੀਏ, ਖਬਰਾਂ ਯਾਰ ਦੀਆਂ ਆਈਆਂ। ਹਰੀਆਂ ਮਿਰਚਾਂ ਸੁਨਹਿਰੀ ਗੁੱਛੇ, ਹਰੀਆਂ ਮਿਰਚਾਂ ਸੋਰੀ ਤੋੜ ਲਿਆ ਮੁਟਿਆਰੇ ਨੀ। ਕੀ ਤਾਂ ਤੇਰੇ ਦਿਲ ਦੀ ਕੁੰਡੀ, ਨੀ ਕੀ ਤਾਂ ਤੇਰੇ ਦਿਲ ਦੀ ਕੁੰਡੀ, ਕੀ ਆ ਗਏ ਦਿਨ ਮਾੜੇ ਨੀ। ਭਿੱਜ ਗਏ ਬਾਹਰ ਖੜੇ ਗੁੱਝੀਆਂ ਯਾਰੀਆਂ ਵਾਲੇ, ਭਿੱਜ ਗਏ ਬਾਹਰ ਖੜੇ ਗੁੱਝੀਆਂ ਯਾਰੀਆਂ ਵਾਲੇ, ਭਿੱਜ ਗਏ ਬਾਹਰ ਖੜੇ। ਸਈਓ ਨੀ ਮੇਰਾ ਰੁਕਮਣਾ ਕੁੰਡੀ, ਸਈਓ ਨੀ ਮੇਰਾ ਰੁਕਮਣਾ ਕੁੰਡੀ, ਉਹ ਵੀ ਧਰਤੀ ਠੇਕੇ। ਲਾੜਾ ਤਾਂ ਭੈਣੋ ਬੜਾ ਬਗਲੋਲਾ, ਲਾੜਾ ਤਾਂ ਭੈਣੋ ਬੜਾ ਬਗਲੋਲਾ, ਗਵਾਹਿਆਂ ਨੂੰ ਮੱਥੇ ਟੇਕੇ, ਲਾੜਾ ਤਾਂ ਬੜਾ ਗਲੋਲਾ। ਸਾਉਣ ਮਹੀਨੇ ਦਿਨ ਗਿੱਧੇ ਦੇ, ਸਾਉਣ ਮਹੀਨੇ ਦਿਨ ਗਿੱਧੇ ਦੇ, ਸਈਆਂ ਝੂਟਣ ਆਈਆਂ ਨੀ। ਸੰਤੋ ਬੰਤੋ ਦੋ ਮੁਟਿਆਰਾਂ, ਸੰਤੋ ਬੰਤੋ ਦੋ ਮੁਟਿਆਰਾਂ, ਵੱਡਿਆਂ ਘਰਾਂ ਦੀਆਂ ਜਾਈਆਂ ਨੀ। ਲੰਬੜਦਾਰਾਂ ਦੀ ਬਚਨੀ ਦੀ ਤਾਂ, ਲੰਬੜਦਾਰਾਂ ਦੀ ਬਚਨੀ ਦਾ ਤਾਂ ਚਾਅ ਚੱਕਿਆ ਨਾ ਜਾਵੇ। ਝੂਟਾ ਦੇ ਦਿਓ ਨੀ ਮੇਰਾ ਲੱਕ ਹੁਲਾਰੇ ਖਾਵੇ, ਝੂਟਾ ਦੇ ਦਿਓ ਨੀ ਮੇਰਾ ਲੱਕ ਹੁਲਾਰੇ ਖਾਵੇ। ਕਾਨਾ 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 ਨਦੀਓਂ ਪਾਰ ਖੜੇ, ਨਦੀਓਂ ਪਾਰ ਖੜੇ ਗੁਰੂ ਨਾਨਕ ਤੇ ਮਰਦਾਨਾ। ਥੋੜ੍ਹੀ ਥੋੜ੍ਹੀ ਮੈਂ ਭਿੱਜ ਗਈ, ਥੋੜ੍ਹੀ ਥੋੜ੍ਹੀ ਮੈਂ ਭਿੱਜ ਗਈ, ਨਾਲ ਭਿੱਜ ਗਏ ਯਾਰ ਬਿਗਾਨਾ। ਸੋਹਣੀ ਪੁੱਤ ਮੰਗਦੀ ਦੇ ਉਤਲਿਆ ਭਗਵਾਨਾ, ਸੋਹਣੀ ਪੁੱਤ ਮੰਗਦੀ ਦੇ ਉਤਲਿਆ ਭਗਵਾਨਾ, ਸੋਹਣੀ ਪੁੱਤ ਮੰਗਦੀ। ਬੋਲੀ ਬਹੁਤ ਸੋਹਣੀ ਸੀ। ਇੱਟਾਂ ਦਾ ਭਰਦੀ ਟੋਕਰਾ ਜੀਜਾ, ਇੱਟਾਂ ਦਾ ਭਰਦੀ ਟੋਕਰਾ ਜੀਜਾ, ਵੇ ਕਈ ਰੋੜਿਆਂ ਦੀ ਭਰਦੀ ਖੂਹ। ਤੇਰੇ ਨਾਲ ਦੋਹੋਂ ਕੀ ਲਾਮਾ, ਤੇਰੇ ਨਾਲ ਦੋਹੋਂ ਕੀ ਲਾਮਾ, ਵੇ ਤੇਰੇ ਬਾਂਦਰ ਵਰਗਾ ਮੂੰਹ, ਵੇ ਅਨਪੜ੍ਹ ਵੇ ਜੀਜਾ, ਤੇਰਾ ਬਾਂਦਰ ਵਰਗਾ ਮੂੰਹ, ਅਨਪੜ੍ਹ ਵੇ ਜੀਜਾ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮੱਤੀ ਨੀ, ਉੱਥੋਂ ਦੀ ਇੱਕ ਕੁੜੀ ਸੁਣੀਂਦੀ, ਉੱਥੋਂ ਦੀ ਇੱਕ ਕੁੜੀ ਸੁਣੀਂਦੀ, ਨਾਂ ਉਹਦਾ ਏ ਪੱਪੀ ਨੀ। ਜਦ ਉਹ ਕਾਲੀ ਕੁੜਤੀ ਪਾਉਂਦੀ, ਜਦ ਉਹ ਕਾਲੀ ਕੁੜਤੀ ਪਾਉਂਦੀ, ਚੁੰਨੀ ਲੈਂਦੀ ਖੱਟੀ ਨੀ, ਗਿੱਧੇ ਵਿੱਚ ਨੱਚਦੀ ਫਿਰੇ ਬੁਲਬੁਲ ਵਰਗੀ ਜੱਟੀ, ਗਿੱਧੇ ਵਿੱਚ ਨੱਚਦੀ ਫਿਰੇ ਬੁਲਬੁਲ ਵਰਗੀ ਜੱਟੀ, ਗਿੱਧੇ ਵਿੱਚ ਨੱਚਦੀ ਫਿਰੇ। ਨੱਚਣਾ ਜਾਣਦੀ, ਗਾਉਣ ਜਾਣਦੀ, ਨੱਚਣਾ ਜਾਣਦੀ, ਗਾਉਣ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ ਨੀ। ਉੱਧਰੋਂ ਰੁਮਾਲ ਹਿੱਲਿਆ, ਮੇਰੀ ਇੱਧਰੋਂ ਹਿੱਲੀ ਫੁਲਕਾਰੀ ਨੀ, ਉੱਧਰੋਂ ਰੁਮਾਲ ਹਿੱਲਿਆ, ਮੇਰੀ ਇੱਧਰੋਂ ਹਿੱਲੀ ਫੁਲਕਾਰੀ। ਅੱਧੀ ਰਾਤ ਚੜ੍ਹਦਾ ਮੈਰਿਆ, ਅੱਧੀ ਰਾਤ ਚੜ੍ਹਦਾ ਮੈਰਿਆ, ਪਾਣੀ ਭਰਨ ਮੁਟਿਆਰਾਂ, ਵੇ ਸੋਹਣੀ ਦੇਖ ਕੇ ਬਾਂਹ ਫੜ ਲੈਂਦੇ, ਵੇ ਸੋਹਣੀ ਵੇਖ ਕੇ ਬਾਂਹ ਫੜ ਲੈਂਦੇ, ਕੱਸ ਕੇ ਮਾਰਦੇ ਕਾਨਾ, ਕੱਚੀਆਂ ਕੈਲਾਂ ਦਾ ਕੌਣ ਭਰੂ ਹਰਜਾਨਾ, ਕੱਚੀਆਂ ਕੈਲਾਂ ਦਾ ਕੌਣ ਭਰੂ ਹਰਜਾਨਾ, ਕੱਚੀਆਂ ਕੈਲਾਂ ਦਾ। ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਨਾਲੇ ਤੁਸੀਂ ਇਹ ਜ਼ਰੂਰ ਦੱਸਿਓ ਕਿ ਤੁਹਾਨੂੰ ਇਹਨਾਂ ਵਿੱਚੋਂ ਸਭ ਤੋਂ ਪਿਆਰੀ ਜਾਂ ਵਧੀਆ ਬੋਲੀ ਕਿਹੜੀ ਲੱਗੀ ਹੈ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਬੋਲਣ ਵਿੱਚ ਕੋਈ ਗਲਤੀ ਹੋ ਜਾਂਦੀ ਹੈ ਤੇ ਉਹਨੂੰ ਇਗਨੋਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।